Chard Da punjab31 ਵੱਲੋਂ ਫਤਿਹ ਅੱਜ ਕਾ ਬੁਲਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਫਿਰ ਤੋਂ ਅਸੀਂ ਰਾਜਸਥਾਨ ਦੇ ਵਿੱਚ ਇੱਕ ਬਹੁਤ ਹੀ ਖੂਬਸੂਰਤ, ਬਹੁਤ ਹੀ ਸੋਹਣਾ ਗੁਰੂਘਰ ਜੋ ਬਣ ਰਿਹਾ ਹੈ, ਉਹਦੇ ਤੁਹਾਨੂੰ ਅੱਜ ਅਸੀਂ ਦਰਸ਼ਨ ਮੇਲੇ ਕਰਾਉਂਦੇ ਆ। ਤੇ ਦੇਖੋ, ਨਿਸ਼ਾਨ ਸਾਹਿਬ ਬਹੁਤ ਉੱਚਾ ਹੈ। ਇਹ ਪੁਰਾਣੀ ਬਿਲਡਿੰਗ ਗੁਰੂਘਰ ਦੀ ਹੈ ਤੇ ਇਸ ਦੇ ਅੰਦਰ ਅਸੀਂ ਮੱਥਾ ਟੇਕ ਕੇ ਮਹਾਰਾਜ ਦੇ ਅਗਾੜੀ ਤੇ ਫਿਰ ਤੁਹਾਨੂੰ ਇਤਿਹਾਸ ਜਿਹੜਾ ਬਾਬਾ ਜੀ ਕੋਲੋਂ ਸੁਣਵਾਵਾਂਗੇ। ਤੇ ਉਸ ਤੋਂ ਉਪਰੰਤ ਫਿਰ ਮੈਂ ਤੁਹਾਨੂੰ ਸਾਰੀ ਗੱਲਬਾਤ ਜਿਹੜੀ ਆ ਜਿਹੜੀ ਕਰਾਂਗੇ ਤੇ ਗੁਰੂਘਰ ਦਾ ਇਤਿਹਾਸ ਜਿਹੜਾ ਬਾਬਾ ਜੀ ਖੁਦ ਸੁਣਾਉਣਗੇ। ਤੇ ਇਹ ਜਿਹੜਾ ਕਮਰਾ ਹੈਗਾ, ਇਹ ਪੁਰਾਣੇ ਟਾਈਮ ਦਾ ਬਣਿਆ ਹੋਇਆ। ਹੁਣ ਜਿਹੜੀ ਨਵੀਂ ਬਿਲਡਿੰਗ ਉਸ ਸਾਈਡ ਬਣ ਰਹੀ ਹੈ। ਪੂਰਾ ਇਤਿਹਾਸ ਲਿਖਿਆ ਹੋਇਆ ਤੇ ਇੱਥੇ ਸਾਰਾ ਨਕਸ਼ਾ ਦਿੱਤਾ ਹੋਇਆ ਜੀ। ਇਹ ਨੌਹਰ ਤੋਂ ਜਦੋਂ ਆਪਾਂ ਸੁਹਾਵਾ ਸਾਹਿਬ ਨੂੰ ਜਾਂਦੇ ਹਾਂ, ਉਹਦੇ ਰਸਤੇ ਦੇ ਵਿੱਚ ਹੀ ਇਹ ਗੁਰੂਘਰ ਹੈ। ਬਹੁਤ ਹੀ ਸੋਹਣਾ, ਬਹੁਤ ਹੀ ਸੁੰਦਰ ਗੁਰੂਘਰ ਜਿਹੜਾ ਆ ਉਹ ਨਵਾਂ ਜਿਹੜਾ ਬਣਾਇਆ ਜਾ ਰਿਹਾ। ਇੱਥੇ ਕੁਛ ਪੁਰਾਣੇ ਗੁਰੂ ਸਾਹਿਬ ਦੇ ਸ਼ਸਤਰ ਵੀ ਹੈ ਤੇ ਪੁਰਾਣੇ ਘੜਾ ਵੀ ਮਿਲਿਆ ਹੋਇਆ, ਚੱਕੀ ਪਈ ਹੈ। ਤੇ ਆਓ ਚੱਲਦੇ ਹਾਂ ਬਾਬਾ ਜੀ ਕੋਲੋਂ, ਸੁਣਦੇ ਹਾਂ ਇਤਿਹਾਸ ਜੀ ਆਪਾਂ ਤੇ ਮਿਲਦੇ ਹਾਂ ਬਾਬਾ ਜੀ ਨੂੰ।
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ, ਜਿਸ ਸਥਾਨ ਦੇ ਆਪ ਦਰਸ਼ਨ ਕਰ ਰਹੇ ਹੋ, ਇਹ ਗੁਰਦੁਆਰਾ ਲੰਗਰ ਸਾਹਿਬ ਪਾਤਸ਼ਾਹੀ ਦਸਵੀਂ। ਜਦੋਂ ਦਮਦਮਾ ਸਾਹਿਬ ਤੋਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਏ, ਝੰਡੇ ਹੁੰਦੇ ਹੋਏ ਸਰਸਾ, ਸਰਸੇ ਤੋਂ ਮਾਧੋ ਸਿਗਾਣਾ, ਜਸਾਨਾਗੜ੍ਹ ਤੇ ਫਿਰ ਨੌਹਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਆਏ। ਨੌਹਰ ਦੋ ਸਥਾਨ ਨੇ, ਸ਼ੀਨ ਤਲਾਈ ਔਰ ਕਬੂਤਰ ਸਰ। ਉੱਥੋਂ ਜਦੋਂ ਅੰਮ੍ਰਿਤ ਵੇਲੇ ਸਤਿਗੁਰੂ ਜੀ ਚੱਲੇ ਸੁਹਾਵਾ ਸਾਹਿਬ ਨੂੰ, ਇਸ ਜਗ੍ਹਾ ਤੇ ਅੰਮ੍ਰਿਤ ਵੇਲੇ ਦਾ, ਸਵੇਰ ਵੇਲੇ ਦਾ ਲੰਗਰ ਗੁਰੂ ਮਹਾਰਾਜ ਜੀ ਦਾ ਹੋਇਆ। ਇੱਥੋਂ ਫਿਰ ਗੁਰੂ ਮਹਾਰਾਜ ਜੀ ਅੱਗੇ ਸੁਹਾਵਾ ਸਾਹਿਬ ਨੂੰ, ਨੰਦੇੜ ਨੂੰ, hazur sahib ਨੂੰ ਗਏ। ਇੱਥੋਂ ਇਹ ਤਿੰਨ ਚੀਜ਼ਾਂ, ਇੱਥੋਂ ਇੱਕ ਘੜਾ, ਇੱਕ ਚੱਕੀ ਦਾ ਪੁੜ, ਇੱਕ ਇਹ ਛੋਟਾ ਜਿਹਾ ਬਰਛਾ, ਇਹ ਤਿੰਨ ਚੀਜ਼ਾਂ ਇੱਥੋਂ ਥੱਲਿਓਂ ਮਿਲੀਆਂ ਸੀ। ਸੋ ਇਹ ਆਪਾਂ ਸਾਰੇ ਭਾਗਾਂ ਵਾਲੇ ਹਾਂ ਜੋ ਗੁਰੂ ਮਹਾਰਾਜ ਜੀ ਦੇ ਪਵਿੱਤਰ ਸਥਾਨਾਂ ਦੇ ਦਰਸ਼ਨ ਕਰ ਰਹੇ ਹਾਂ।
ਇਹ ਘੜਾ ਕਾਹਦਾ ਜੀ?
ਹਾਂਜੀ, ਮਿੱਟੀ ਦਾ ਹੀ ਹੈ ਜੀ।
ਮਿੱਟੀ ਦਾ।
ਹਾਂਜੀ ਹਾਂਜੀ, ਇਹਦਾ ਮਗਰੋਂ ਸਿੰਘਾਂ ਨੇ ਉੱਤੇ ਰੰਗ ਜਿਹਾ ਕਰਤਾ ਹੈ, ਉਹ ਦੂਸਰਾ ਆਮ ਘੜਾ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਓ ਆਪਾਂ ਹੁਣ ਦੇਖਦੇ ਹਾਂ ਜਿਹੜਾ ਬਣ ਰਿਹਾ ਗੁਰੂਘਰ ਹੈ, ਉਹਦੇ ਨਾਲ ਨਾਲ ਆਪਾਂ ਦਰਸ਼ਨ ਕਰਦੇ ਹਾਂ ਤੇ ਨਾਲ ਨਾਲ ਮੈਂ ਤੁਹਾਨੂੰ ਇਸ ਦੇ ਬਾਰੇ ਜਿੰਨਾ ਕੁ ਮੈਨੂੰ ਇੱਥੇ ਇਤਿਹਾਸ ਲਿਖਿਆ ਸੀ ਉਹਦੇ ਬਾਰੇ ਜਾਣਕਾਰੀ ਦਿੰਦੇ ਹਾਂ।
ਗੁਰੂ ਘਰ ਬਣੀ ਜਾਂਦਾ ਹੁਣ,
ਕਹਿੰਦੇ ਵੀ ਇੱਥੇ ਜਿਹੜਾ ਇੱਕ ਜਾਟ ਚੌਧਰੀ ਰਹਿੰਦਾ ਹੁੰਦਾ ਸੀ, ਉਹਦਾ ਘਰ ਹੈ।
ਮੇਨ ਗੇਟ ਆਇਆ।
ਉਹ ਤੁਹਾਨੂੰ ਘਰ ਵੀ ਦਿਖਾਵਾਂਗੇ ਪੁਰਾਣਾ ਜਿੱਥੇ ਹੁਣ ਲੰਗਰ ਘਰ ਬਣਿਆ ਹੋਇਆ।
ਬਹੁਤ ਸੋਹਣਾ ਗੁਰੂ ਘਰ ਬਣਿਆ।
ਤੇ ਉਹ ਜਦੋਂ ਨੌਹਰ ਤੋਂ ਇੱਧਰ ਸੁਹਾਵਾ ਸਾਹਿਬ, Nanded Sahib ਨੂੰ ਗੁਰੂ ਸਾਹਿਬ ਜਾ ਰਹੇ ਸੀ ਤਾਂ ਉਹਨਾਂ ਨੇ ਇੱਥੇ ਆਪਦੇ ਘਰੇ ਲੰਗਰ ਤਿਆਰ ਕੀਤਾ ਸੀਗਾ।
ਇਸ ਤਰ੍ਹਾਂ ਲੰਗਰ ਤਿਆਰ ਕਰਕੇ ਅਤੇ ਪ੍ਰਸ਼ਾਦਾ ਵਗੈਰਾ ਸਾਰੇ ਗੁਰੂ ਸਾਹਿਬ ਦੇ ਉਹਨਾਂ ਦੀ ਛਕਾਏ। ਉਸ ਤੋਂ ਬਾਅਦ ਹੁਣ ਉਹ ਕਹਿੰਦੇ ਵੀ ਫੈਮਿਲੀ ਜਿਹੜੀ ਆ ਉਹ ਜੈਪੁਰ ਵਗੈਰਾ ਰਹਿੰਦੀ ਹੈ ਅਤੇ ਉਹ ਉਹਨਾਂ ਨੇ ਮੁੜ ਕੇ ਗੁਰੂ ਘਰ ਨੂੰ ਹੀ ਇਹ ਜਿਹੜੀ ਜ਼ਮੀਨ ਸੀਗੀ ਜਿਹੜੀ ਉਹ ਦੇ ਦਿੱਤੀ ਸੀ। ਉਸ ਤੋਂ ਬਾਅਦ ਇਹ ਕਾਰ ਸੇਵਾ ਵਾਲਿਆਂ ਨੇ ਜਿਹੜਾ ਇਹ ਗੁਰੂ ਘਰ ਜਿਹੜਾ ਬਣਾਉਣਾ ਸ਼ੁਰੂ ਕੀਤਾ ਅਤੇ ਬਹੁਤ ਖੂਬਸੂਰਤੀ ਜਿਹੜੀ ਆ ਇਹਦੇ ਵਿੱਚ ਭਰੀ ਹੋਈ ਹੈ, ਕੁੱਟ-ਕੁੱਟ ਕੇ ਖੂਬਸੂਰਤੀ ਜਿਹੜੀ ਹੈ, ਐਨ ਇੱਕ ਇੱਕ ਚੀਜ਼ ਜਿਹੜੀ ਹੈ ਜੋ ਉਹਨਾਂ ਨੇ ਖੂਬਸੂਰਤੀ ਦੇ ਨਾਲ ਜਿਹੜੀ ਆ ਗੁਰੂ ਘਰ ਜਿਹੜਾ ਬਣਾ ਰਹੇ ਨੇ। ਇਹ ਸਾਨੂੰ ਬੜਾ ਮਤਲਬ ਬਹੁਤ ਹੀ ਮੋਹ ਗਿਆ ਸਾਨੂੰ ਇਹ ਗੁਰੂ ਘਰ। ਸਾਨੂੰ ਮਤਲਬ ਇੰਨਾ ਵਧੀਆ ਲੱਗਿਆ ਕਿ ਇਹ ਸਾਨੂੰ ਅੰਦਰ ਦੇਖ ਕੇ ਵੀ ਜਦੋਂ ਇੱਥੇ ਗੁਰੂ ਸਾਹਿਬ ਜਦੋਂ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਦਾ ਜਦੋਂ ਪ੍ਰਕਾਸ਼ ਹੋਏਗਾ ਤਾਂ ਉਸ ਟਾਈਮ ਇਸਦੀ ਜਿਹੜਾ ਆ ਗੁਰੂ ਘਰ ਜਿਹੜਾ ਆ ਹੋਰ ਵੀ ਜ਼ਿਆਦਾ ਦੇਖਣ ਯੋਗ ਹੋਊਗਾ। ਸੋ ਇੱਕ ਇੱਕ ਚੀਜ਼ ਜਿਹੜੀ ਆ ਪੁਰਾਣੇ ਟਾਈਮ ਦੇ ਹਿਸਾਬ ਨਾਲ ਇੱਕ ਇੱਕ ਚੀਜ਼ ਦਾ ਜਿਹੜਾ ਆ ਨਕਸ਼ਾ ਜਿਹੜਾ ਆ ਉਹ ਇਸ ਗੁਰੂ ਘਰ ਦੇ ਵਿੱਚ ਬਣਾਇਆ ਕਿ ਵਾਕਿਆ ਹੀ ਜਿਹੜਾ ਦੇਖਣ ਯੋਗ ਹੈ, ਇੱਕ ਕਿਲ੍ਹੇ ਤੋਂ ਘੱਟ ਨਹੀਂ ਬਣਾਇਆ ਗਿਆ ਅਤੇ ਬੜਾ ਵਧੀਆ ਲੱਗਿਆ ਜੀ। ਜਦੋਂ ਵੀ ਤੁਸੀਂ ਕਿਤੇ ਇੱਧਰ ਆਓ ਤਾਂ ਇਸ ਗੁਰੂ ਘਰ ਦੇ ਦਰਸ਼ਨ ਜ਼ਰੂਰ ਕਰਕੇ ਜਾਇਆ ਕਰਿਓ ਵੀ ਨਾਲੇ ਕੋਈ ਵੀ ਆ ਚਲੋ ਆਪਣੇ ਤਿਲ ਫੁੱਲ ਜੋ ਵੀ ਸੇਵਾ ਹੈ ਉਹ ਤੁਸੀਂ ਇੱਥੇ ਦੇ ਕੇ ਜਾਓ। ਤਾਂ ਮੇਰੇ ਹਿਸਾਬ ਨਾਲ ਸਾਡੇ ਸਿੱਖਾਂ ਦੇ punjab ਵਾਸਤੇ ਬਹੁਤ ਮਾਣ ਵਾਲੀ ਗੱਲ ਹੈ ਅਤੇ ਬਹੁਤ ਬਹੁਤ ਧੰਨਵਾਦ ਆ ਜਿਹੜੇ ਇਹਨਾਂ ਨੇ ਜਿਨ੍ਹਾਂ ਨੇ ਇਹ ਕਾਰ ਸੇਵਾ ਵਾਲਿਆਂ ਨੇ ਇਹ ਗੁਰੂ ਘਰ ਬਣਾਉਣ ਦਾ ਸ਼ੁਰੂ ਕੀਤਾ ਉਹਨਾਂ ਦਾ। ਅਤੇ ਹੁਣ ਇਹਦੇ ਪਿੱਛੇ ਅਸੀਂ ਜਾਵਾਂਗੇ, ਤੁਹਾਨੂੰ ਉਹ ਲੰਗਰ ਘਰ ਵੀ ਦਿਖਾਉਂਦੇ ਹਾਂ। ਇੰਨੀ ਚਿਰ 'ਚ ਤੁਸੀਂ ਦੇਖੋ ਗੁਰੂ ਘਰ, ਇੱਕ ਇੱਕ ਗੇਟ ਜਿਹੜੇ ਆ ਉਹ ਮਤਲਬ ਇਹਨਾਂ ਨੇ ਇੱਕੋ ਜਿਹੇ ਡਿਜ਼ਾਇਨ ਦੇ ਦਿੱਤੇ ਹੋਏ ਆ। ਟਾਹਲੀ ਦੇ ਸਾਰੇ ਕਢਾਈ ਕਰਕੇ ਕਾਰਾਗਿਰੀ ਦੇ ਨਾਲ ਦੇਖੋ ਤੁਸੀਂ ਆਹ ਗੇਟ ਜਿਹੜਾ ਬਣਾਇਆ, ਬੜਾ ਸੋਹਣਾ ਮਤਲਬ ਗੇਟ ਬਣਾਇਆ। ਹਜੇ ਗੁਰੂ ਘਰ ਪੂਰਾ ਬਣਿਆ ਨਹੀਂ ਹੈ, ਪੂਰਾ ਬਣ ਰਿਹਾ ਅਤੇ ਪਰ ਖੂਬਸੂਰਤ ਹੋਣੀ ਸਾਨੂੰ ਇੰਨਾ ਸੋਹਣਾ ਲੱਗ ਰਿਹਾ ਕਿ ਜੀਅ ਕੀਤਾ ਸਾਡਾ ਇੱਥੇ ਸਪੈਸ਼ਲ ਅਸੀਂ ਗੱਡੀ ਰੋਕ ਕੇ ਅੰਦਰ ਆਏ ਵੀ ਨਹੀਂ ਦੇਖ ਕੇ ਜਾਣਾ, ਕਿਉਂਕਿ ਦੂਰੋਂ ਹੀ ਮੋਹ ਲੈਂਦਾ ਗੁਰੂ ਘਰ। ਜਦੋਂ ਦੂਰੋਂ ਹੀ ਜਦੋਂ ਗੁਰੂ ਘਰ ਨੂੰ ਦੇਖਦੇ ਹਾਂ ਤਾਂ ਮੋਹ ਲੈਂਦਾ। ਤਾਂ ਨਿਸ਼ਾਨ ਸਾਹਿਬ ਵੀ ਬਹੁਤ ਉੱਚਾ ਹੈ, ਦੂਰੋਂ ਹੀ ਦਿਖ ਜਾਂਦਾ, ਰੋਡ ਦੇ ਉੱਤੇ ਹੀ ਹੈ। ਅਤੇ ਆਹ ਪਿੱਛੇ ਜਿਹੜਾ ਜਿੱਥੇ ਲੰਗਰ ਘਰ ਹੈ, ਇੱਥੇ ਹੀ ਜਿਹੜਾ ਉਹਨਾਂ ਦਾ ਪੁਰਾਣਾ ਘਰ ਸੀਗਾ, ਉਹਦੀ ਜਿਹੜੀ ਛੱਤ ਹੈ ਉਹ ਅੱਜ ਵੀ ਸੰਦੂਕੜੀ ਛੱਤ ਹੈ। ਜਿਵੇਂ ਪੁਰਾਣੇ ਟਾਈਮ ਦੇ ਵਿੱਚ ਸੰਦੂਕੜੀ ਛੱਤ ਬੋਲਦੇ ਹੁੰਦੇ ਸੀ, ਲੱਕੜ ਦੀ ਛੱਤ ਬਣਾਈ। ਅਤੇ ਆਹ ਦੇਖੋ ਤੁਸੀਂ ਕਿੰਨੇ ਸੋਹਣਾ ਗੁਰੂ ਘਰ ਲੱਗ ਰਿਹਾ। ਅਸੀਂ ਇਹਦੇ ਬੈਕ ਸਾਈਡ ਆ ਗਏ, ਜਿੱਥੇ ਪੁਰਾਣਾ ਜਿਹੜਾ ਘਰ ਆ, ਜਿੱਥੇ ਆਪਣੇ ਸੇਵਾਦਾਰ ਰਹਿੰਦੇ ਨੇ। ਤਾਂ ਬਾਬਾ ਜੀ ਨੇ ਜਿਹੜੇ ਆ ਜਾਨਵਰ ਵੀ ਪਾਲੇ ਹੋਏ ਆ ਅਤੇ ਉਹਨਾਂ ਦੇ ਘਰ ਵੀ ਬੜੇ ਸੋਹਣੇ ਤਰੀਕੇ ਨਾਲ ਬਣਾ ਕੇ ਦਿੱਤੇ ਹੋਏ ਆ।
ਅੱਛਾ, 100 ਸਾਲ।
ਅਤੇ ਇੱਕ ਕਬੂਤਰ ਤੋਂ ਲੈ ਕੇ ਖਰਗੋਸ਼ ਤੋਂ ਲੈ ਕੇ ਹਰ ਜਾਨਵਰ ਇੱਥੇ ਤੁਹਾਨੂੰ ਵੇਖਣ ਨੂੰ ਮਿਲੂਗਾ।
ਇਹ ਹੈ ਜੀ ਪੁਰਾਣੀ ਜਿਹੜਾ ਪੁਰਾਣਾ ਘਰ, ਅਤੇ ਇਹ ਅੱਜ ਵੀ ਉਸੇ ਤਰੀਕੇ ਨਾਲ ਖੜ੍ਹਿਆ।
ਅੰਦਰ ਦਰਬਾਰ ਸਾਹਿਬ ਤਾਂ ਨਹੀਂ?
ਇਹ ਕੱਚਾ ਹੈਗਾ ਜੀ। ਆਹ ਦੇਖੋ ਤੁਸੀਂ ਉੱਪਰ ਸੰਦੂਕੜੀ ਛੱਤ ਆ ਜਿਹੜੀ ਹੈ, ਬਲ ਜਿਹੜੀ ਹੈ ਫੱਟਿਆਂ ਦੇ ਨਾਲ ਪਹਿਲਾਂ ਬਣਾਉਂਦੇ ਹੁੰਦੇ ਸੀਗੇ ਨਾ, ਉਹ ਇਹ ਤਾਂ ਪੁਰਾਣੇ ਗਾਡਰ ਆ ਜਿਹੜੇ ਮੋਟੇ ਗਾਡਰ ਹੁੰਦੇ ਸੀਗੇ, ਉਹੀ ਗਾਡਰ ਇਹਦੇ 'ਤੇ ਜਿਹੜੇ ਆ ਉਹ ਰੱਖੇ ਹੋਏ ਆ। ਅਤੇ ਇੱਥੇ ਜਿੰਨੇ ਵੀ ਪਾਠੀ ਸਿੰਘ ਨੇ ਜਾਂ ਸੇਵਾਦਾਰ ਸਿੰਘ ਜਿਹੜੇ ਆ ਉਹ ਇੱਥੇ ਰਹਿੰਦੇ ਆ।
ਹੁਣ ਗਾਂਹ ਨੂੰ ਲੈ ਕੇ ਜਾਵਾਂਗੇ ਨਾਲ ਲੈ ਕੇ।
ਇਹ ਪੁਰਾਣੇ ਕਮਰੇ ਦਾ ਮਤਲਬ ਉਸੇ ਤਰੀਕੇ ਨਾਲ ਪੁਰਾਣਾ ਘਰ ਸੀਗਾ, ਜਾਣਾ ਕਿ ਗੁਰੂ ਉਹੀ ਮਤਲਬ ਜਿਹੜਾ ਉਹਨਾਂ ਨੇ ਰੱਖਿਆ ਹੋਇਆ।
ਸਹੀ ਗੱਲ ਹੈ।
ਅਤੇ ਇੱਧਰ ਜਿਹੜਾ ਪਿੱਛੇ ਚਾਹ ਦਾ ਲੰਗਰ ਹੈ, ਤੁਸੀਂ ਪ੍ਰਸ਼ਾਦਾ ਵੀ ਛਕ ਸਕਦੇ ਹੋ, ਲੰਗਰ ਤਿਆਰ ਹੁੰਦਾ ਇੱਧਰ ਸ਼ੈੱਡ ਥੱਲੇ।
ਨਹੀਂ ਨਹੀਂ।
ਅਤੇ ਆਹ ਕੰਧਾਂ ਜਿਹੜੀਆਂ ਕੱਚੀਆਂ ਕੰਧਾਂ ਨੇ, ਹਜੇ ਵੀ ਉੱਦਾਂ ਹੀ ਕੱਚੀਆਂ ਕੰਧਾਂ ਖੜ੍ਹੀਆਂ ਨੇ। ਦੇਖੋ ਜਿਵੇਂ ਆਪਾਂ ਪਿੰਡਾਂ ਦੇ ਵਿੱਚ ਕੱਚੀਆਂ ਕੰਧਾਂ ਹੁੰਦੀਆਂ ਸੀਗੀਆਂ, ਉਸੇ ਤਰੀਕੇ ਦੇ ਨਾਲ ਕੱਚੀਆਂ ਕੰਧਾਂ ਜਿਹੜੀਆਂ ਨੇ ਇਹ ਅੱਜ ਵੀ ਇੱਥੇ ਹੈਗੀਆਂ ਨੇ। ਅਤੇ ਬਹੁਤ ਸਾਨੂੰ ਪੁਰਾਣਾ ਵਿਰਸਾ ਯਾਦ ਆਉਂਦਾ ਜਦੋਂ ਅਸੀਂ ਆਹ ਕੱਚੀਆਂ ਕੰਧਾਂ 'ਤੇ ਸਾਰਾ ਦੇਖਦੇ ਹਾਂ, ਅਤੇ ਬੜਾ ਵਧੀਆ ਲੱਗਿਆ ਸਾਨੂੰ ਇੱਥੇ ਆ ਕੇ। ਅਤੇ ਗੁਰੂ ਘਰ ਦੇ ਅੰਦਰ ਇੱਥੇ ਜਿਹੜੇ ਸ਼ਰਧਾਲੂ ਆਉਂਦੇ ਆ, ਜਿਹੜੇ ਸੁਹਾਵਾ ਸਾਹਿਬ ਜਾਂਦੇ ਆ, ਉਹ ਇੱਥੇ ਫਿਰ ਰੁਕ ਕੇ ਅਤੇ ਇੱਥੋਂ ਚਾਹ ਪਾਣੀ ਦਾ ਲੰਗਰ ਛਕ ਕੇ ਅਤੇ ਫਿਰ ਜਾਂਦੇ ਅੱਗੇ। ਅਤੇ ਇੱਕ ਹੁਣ ਜਿਹੜਾ ਜ਼ਮੀਨ ਇਹਨਾਂ ਨੇ ਲਾਗੇ ਲਾਗੇ ਇਹਨਾਂ ਦੀ ਆਪਦੀ ਰੱਖੀ ਹੋਈ ਹੈ। ਖਰਗੋਸ਼ ਦੇਖ ਲਓ ਤੁਸੀਂ ਕਿੰਨੇ ਸੋਹਣੇ ਰੱਖੇ ਹੋਏ ਆ, ਸਾਰੇ ਇਹਨਾਂ ਨੇ ਆਪਦੇ ਘਰ ਬਣਾਏ ਹੋਏ ਆ, ਕਬੂਤਰਾਂ ਦੇ ਘਰ ਬਣਾਏ ਆ। ਦੇਖੋ ਇੱਕ ਇੱਕ ਕਬੂਤਰਾਂ ਦੇ ਸਾਰਾ ਘਰ ਬਣਾਇਆ ਇਹਨਾਂ ਨੇ ਬਾਬਾ ਜੀ ਇਹਨਾਂ ਨੇ। ਜਾਨਵਰ ਹਰ ਤਰ੍ਹਾਂ ਦਾ ਇੱਥੇ ਬਾਬਾ ਜੀ ਨੇ ਰੱਖੇ ਹੋਏ ਆ। ਬਹੁਤ ਮਨ ਮੋਹ ਲਿਆ ਇੱਥੇ ਆ ਕੇ ਗੁਰੂ ਘਰ ਦੇ ਵਿੱਚ, ਜੀਅ ਲੱਗਿਆ ਸਾਡਾ, ਬੜਾ ਵਧੀਆ ਲੱਗਿਆ ਸਾਨੂੰ। ਅਤੇ ਤੁਹਾਨੂੰ ਵੀ ਬਹੁਤ ਸੋਹਣਾ ਬੜਾ ਵਧੀਆ ਫੀਲ ਹੋਊਗਾ ਜੇ ਤੁਸੀਂ ਇੱਥੇ ਗੁਰੂ ਘਰ ਦੇ ਵਿੱਚ ਆਓਗੇ ਅਤੇ ਇੱਥੇ ਤੁਸੀਂ ਦੇਖੋਗੇ ਤਾਂ ਜਿਹੜਾ ਰਾਜਸਥਾਨ ਦਾ ਕਲਚਰ ਆ ਉਸੇ ਤਰੀਕੇ ਦੇ ਨਾਲ ਹੀ ਇੱਥੇ ਜਿਹੜਾ ਆ ਅੱਜ ਵੀ ਰਹਿ ਰਹੇ ਨੇ। ਰਾਜਸਥਾਨੀ ਕਲਚਰ ਤੁਹਾਨੂੰ ਮਿਲੂਗਾ ਇਸ ਗੁਰੂ ਘਰ ਦੇ ਵਿੱਚ। ਇਸ ਜ਼ਮੀਨ ਦੇ ਵਿੱਚ ਹੀ ਜਿਹੜਾ ਆ ਇਹਨਾਂ ਨੇ ਸਬਜ਼ੀ ਜਿਹੜੀ ਆ ਉਹ ਲਾਈ ਜਾਂਦੀ ਹੈ ਅਤੇ ਜਿਹੜੇ ਪੱਠੇ ਆ ਉਹ ਪਸ਼ੂਆਂ ਵਾਸਤੇ ਲਾਏ ਜਾਂਦੇ ਆ, ਕਿਉਂਕਿ ਲੰਗਰ ਜਿਹੜਾ ਹੈ ਉਹ ਇਸ ਤਕਰੀਬਨ ਤਕਰੀਬਨ ਜਿਹੜਾ ਆ ਉਹ ਇੱਥੋਂ ਹੀ ਤਿਆਰ ਹੋ ਜਾਂਦਾ ਅਤੇ ਦੁੱਧ ਵੀ ਜਿਹੜਾ ਆ ਉਹ ਇੱਥੇ ਗੁਰੂ ਘਰ ਦੇ ਵਿੱਚ ਹੀ ਜਿਹੜੇ ਪਸ਼ੂ ਰੱਖੇ ਹੋਏ ਆ ਉੱਥੋਂ ਹੀ ਪ੍ਰਾਪਤ ਹੋ ਜਾਂਦਾ। ਬਾਕੀ ਚਲੋ ਹੋਰ ਵੀ ਸੇਵਾ ਜਿਹੜੀ ਆ ਜਾਂਦੀ ਹੈ। ਤਾਂ ਬਹੁਤ ਸੋਹਣੀ ਬਿਲਡਿੰਗ ਲੱਗੀ ਹੈ ਜੀ, ਬਹੁਤ ਘੈਂਟ ਗੁਰੂ ਘਰ ਬਣ ਰਿਹਾ ਜੀ। ਤੁਹਾਨੂੰ ਕਿੱਦਾਂ ਲੱਗਿਆ ਕਮੈਂਟ ਕਰਕੇ ਜ਼ਰੂਰ ਕਰਿਓ, ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਅਸੀਂ ਹੋਰ ਵੀ ਅੱਗੇ ਜਿਹੜੇ ਗੁਰੂ ਘਰਾਂ ਦੇ ਇਤਿਹਾਸ ਜਿਹੜੇ ਅਸੀਂ ਜਿਹੜੇ ਆਪਣੇ ਚੈਨਲ 'ਤੇ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।